ਹਾਂਜੀ ਦੋਸਤੋ, ਅੱਜ ਆਪਾਂ ਪਹੁੰਚ ਗਏ ਹਾਂ ਜੀ Hamilton ਤੇ ਇਹ Memorial Park ਆ, ਤੇ ਇੱਥੇ Turkey ਦੇ ਨਾਲ Australia ਤੇ ਜਿਹੜਾ New Zealand ਸੀ ਉਹਦੀ ਬੜੀ ਵੱਡੀ ਜੰਗ ਹੋਈ ਸੀ, ਉਹ ਇਸ ਜਗ੍ਹਾ ਤੇ ਸਥਾਨ ਬਣਿਆ ਆ। ਤੇ ਇੱਥੇ ਆਪਾਂ ਇੱਥੇ ਚੌ ਉੱਨੀ ਸੌ ਚੌਦਾਂ ਤੋਂ ਲੈ ਕੇ ਤੇ ਉੱਨੀ ਸੌ ਅਠਾਰਾਂ ਤੱਕ ਜਿਹੜੀ ਜੰਗ ਹੁੰਦੀ ਰਹੀ ਆ, ਨਾਂ ਲਿਖੇ ਨੇ। ਤੇ ਇਹਨਾਂ ਨੂੰ ਪੋਪੀ ਫਲਾਵਰ ਦੇ ਨਾਲ, ਜਿਹੜੇ ਰੈੱਡ ਕਲਰ ਦੇ ਫਲਾਵਰ ਆ ਨਾ, ਉਹਨਾਂ ਨਾਲ ਸ਼ਰਧਾ ਸ਼ਰਧਾਂਜਲੀ ਦਿੱਤੀ ਜਾਂਦੀ ਆ ਹਰ ਸਾਲ। ਤੇ ਇੱਧਰ ਵੀ ਨਾਂ ਲਿਖੇ ਨੇ, ਨਾਂ ਤੇ ਬਹੁਤ ਜ਼ਿਆਦਾ ਨੇ, ਤੇ ਜਿੰਨੇ ਵੀ ਜਿਹੜੇ ਜੰਗ ਦੇ ਵਿੱਚ ਸ਼ਹੀਦ ਹੋਏ ਆ ਉਹਨਾਂ ਦੇ ਨਾਂ ਲਿਖੇ ਆ, ਬੋਰਡ ਲਾਏ ਨੇ। ਬਹੁਤ ਸੋਹਣੀ ਜਿਹੜੀ ਪਾਰਕ ਆ, ਉਹ ਜਗ੍ਹਾ ਸਥਾਨ ਜਿਹੜਾ ਉਹ ਇੱਥੇ ਬਣਾਇਆ ਗਿਆ ਆ, ਕਿਉਂਕਿ ਇਹ ਜਿਹੜੀ ਜੰਗ ਹੀ ਇੱਕ ਇਹ ਤੁਸੀਂ ਜੋ ਜਗ੍ਹਾ ਵੇਖਣ ਦੇ ਹੋ, ਪੱਚੀ ਅਪ੍ਰੈਲ ਨੂੰ ਇੱਥੇ ਜਿਹੜੀ ਆ ਜਿੰਨੇ ਵੀ ਸ਼ਹੀਦ ਹੁੰਦੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਆ। ਤੇ ਉਹ ਜਿੱਦਾਂ ਆਪਣਾ ਪੰਜਾਬ 'ਚ ਆਪਾਂ ਕਹਿ ਦਿੰਦੇ ਆ ਕਿ ਆਪਣਾ ਬੈਂਡ ਆ, ਆਪਾਂ ਆਪਣੇ ਇੰਡੀਆ ਦਾ ਜਨ ਗਣ ਮਨ ਬੋਲਦੇ ਆ, ਉਸੇ ਤਰੀਕੇ ਨਾਲ ਇੱਥੇ ਇਹ ਆਪਣਾ ਜਿਹੜਾ ਇੱਕ ਰਾਸ਼ਟਰੀ ਇਹਨਾਂ ਦਾ ਗੀਤ ਆ, ਉਹ ਇੱਥੇ ਆ ਕੇ ਬੋਲਦੇ ਆ ਤੇ ਸਾਰੇ ਬੈਂਡ ਵਾਲੇ ਨਾਲ ਇੱਥੇ ਪਹੁੰਚਦੇ ਆ। ਇਸ ਜਗ੍ਹਾ ਤੋਂ ਉਹ ਜਗ੍ਹਾ ਜਿਹੜੀ ਆ ਕੋਈ ਮੇਰੇ ਹਿਸਾਬ ਨਾਲ ਪੰਜਾਹ ਕੁ ਮੀਟਰ ਦੀ ਦੂਰੀ ਤੇ ਆ, ਉਧਰ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਆ ਇਸ ਜਗ੍ਹਾ ਤੋਂ। ਤੇ ਬਹੁਤ ਜ਼ਿਆਦਾ ਪਾਰਕ ਦੇ ਵਿੱਚ ਜਿਹੜਾ ਭਾਰੀ ਇਕੱਠ ਹੁੰਦਾ ਆ। ਪਾਰਕ ਨੂੰ ਬਹੁਤ ਖੂਬਸੂਰਤ ਬਣਾਇਆ ਗਿਆ ਕਿ ਜਿਹੜੇ ਇੱਥੋਂ ਦੇ Hamilton ਦੇ ਲੋਕ ਨੇ, ਜਿਹੜੇ ਇੱਥੇ ਦੇ ਵਸਨੀਕ ਨੇ, ਉਹ ਸੈਰਾਂ ਕਰ ਸਕਣ। ਥੱਲੇ ਜਿਹੜਾ ਉਹ ਰਿਵਰ ਜਾਂਦਾ ਬੜਾ ਸੋਹਣਾ, ਉਹ ਤੁਹਾਨੂੰ ਆਪਾਂ ਥੱਲੇ ਵੀ ਵਿਖਾਵਾਂਗੇ ਅੱਗੇ ਵੀਡੀਓ ਦੇ ਵਿੱਚ। ਤੇ ਬੜਾ ਬੜੀ ਸੋਹਣੀ ਪਾਰਕ ਜਿਹੜੀ ਆ ਸੈਰ ਕਰਨ ਨੂੰ ਬਣਾਈ ਆ ਬੱਚੇ। ਇਹ ਜਿਹੜਾ ਘੋੜਾ ਆ, ਇਹ ਜਦੋਂ ਜੰਗ ਹੋਈ ਸੀ, ਇਹ ਘੋੜਾ ਬਹੁਤ ਹੀ ਸਿਆਣਾ ਸੀ। ਇਹ ਪਾਣੀ ਲੈ ਕੇ ਜਾਂਦਾ ਸੀ ਜਿਹੜੇ ਜ਼ਖਮੀ ਸੀ ਉਹਨਾਂ ਲਈ। ਇਹ ਘੋੜਾ ਬਹੁਤ ਹੀ ਸਿਆਣਾ ਘੋੜਾ ਮੰਨਿਆ ਗਿਆ। ਇਹਨੇ ਅਠਾਰਾਂ ਸੌ ਨੜਿਨਵੇਂ ਤੋਂ ਲੈ ਕੇ ਤੇ ਉੱਨੀ ਸੌ ਦੋ ਤੱਕ ਇਹਨੇ ਜਿਹੜੀ ਆ ਕਿ ਉਹ ਅਫਰੀਕਨ ਜੰਗ ਜਿਹੜੀ ਉਹਦੇ ਵਿੱਚ ਸਾਥ ਦਿੱਤਾ ਆ, ਤੇ ਵਰਲਡ ਵਾਰ ਦੇ ਵਿੱਚ ਇਹਨੇ ਜਿਹੜਾ ਉੱਨੀ ਸੌ ਚੌਦਾਂ ਤੋਂ ਲੈ ਕੇ ਤੇ ਉੱਨੀ ਸੌ ਅਠਾਰਾਂ ਤੱਕ ਇਹ ਘੋੜੇ ਨੇ ਸਾਥ ਦਿੱਤਾ ਆ। ਬਹੁਤ ਹੀ ਸਿਆਣਾ ਘੋੜਾ ਸੀ ਇਹ। ਆਪਣੇ ਜਿਹੜਾ ਮਾਲਕ ਸੀ, ਜਦੋਂ ਇਹਦੇ ਮਾਲਕ ਸ਼ਹੀਦ ਹੋ ਗਿਆ ਸੀ, ਜਿੱਥੇ ਉਹਦੀ ਕੈਪ ਆ ਤੁਸੀਂ ਥੱਲੇ ਵੇਖਦੇ ਪਏ ਹੋ, ਥੱਲੇ ਕੈਪ ਰੱਖੀ ਆ, ਤੇ ਉਹ ਕੈਪ ਜਿੱਥੇ ਉਹਦੀ ਕੈਪ ਡਿੱਗੀ, ਜਿੱਥੇ ਉਹ ਸ਼ਹੀਦ ਹੋਇਆ ਸੀ, ਨਾਲ ਹੀ ਉਹ ਘੋੜਾ ਉੱਥੇ ਜਿਹੜਾ ਇਹ ਕਿ ਇਹਦੀ ਡੈਥ ਹੋ ਗਈ ਸੀ ਘੋੜੇ ਦੀ। ਇਹਨੇ ਅਠਾਰਾਂ ਹਜ਼ਾਰ ਪ੍ਰਾਣੀਆਂ ਦੀ ਜਿਹੜੀ ਇਹਨੇ ਜਾਨ ਰਾਖੀ ਇਹਨੇ ਬਚਾਈ ਸੀ। ਬਹੁਤ ਹੀ ਸਿਆਣਾ ਘੋੜਾ ਇਹ ਮੰਨਿਆ ਗਿਆ ਸੀ। ਇਹਦੀ ਜਿਹੜੀ ਇੱਥੇ ਬੁੱਤ ਲਾਇਆ ਗਿਆ ਆ, ਸਾਰੇ ਜਾਣੇ ਆ ਕੇ ਵੇਖਦੇ ਆ, ਬੱਚੇ ਵੀ। ਇਹ ਤੁਸੀਂ ਵੇਖ ਸਕਦੇ ਹੋ, ਘੋੜਾ ਬਹੁਤ ਹੀ ਸਿਆਣਾ ਘੋੜਾ ਸੀ। ਤੇ ਇਹ ਘੋੜੇ ਦਾ ਇੱਕ ਇਤਿਹਾਸ ਜਿਹੜਾ Hamilton ਦੇ ਵਿੱਚ ਇਹ ਘੋੜੇ ਆ। ਜੋ ਤੁਸੀਂ ਪਲੇਨ ਵੇਖ ਰਹੇ ਹੋ ਕਿ ਇਹ ਲੜਾਕੂ ਜਹਾਜ਼ ਸੀ ਇੱਕ, ਇਹਦੇ ਅੰਦਰ ਜਦੋਂ New Zealand ਨੂੰ ਧਮਕੀਆਂ ਆਉਂਦੀਆਂ ਸੀ, ਇੱਥੇ ਜਾ ਕੇ ਜਿਹੜਾ ਉਹ ਹਮਲਾ ਕਰਦੇ ਸੀ। ਰੋਲ ਰੋਇਸ ਗੱਡੀ ਦਾ ਇਹਦੇ ਵਿੱਚ ਇੰਜਣ ਫਿੱਟ ਕੀਤਾ ਆ, ਤੇ ਇਹਦਾ ਲਗਭਗ ਉੱਨੀ ਸੌ ਉਨਤਾਲੀ ਤੋਂ ਲੈ ਕੇ ਤੇ ਉੱਨੀ ਸੌ ਪੰਤਾਲੀ ਤੱਕ ਜਿਹੜਾ ਆ ਥੱਲੇ ਇਤਿਹਾਸ ਇਹਦਾ ਲਿਖਿਆ ਆ, ਤੇ ਉਹ ਉਦੋਂ ਤੱਕ ਇਹ ਜਿਹੜਾ ਇਹਦੀ ਇਸਤੇਮਾਲ ਹੋਇਆ, ਇਹਦਾ ਨਾਂ ਹੈਗਾ ਏ T E ਦੋ ਸੌ ਅਠਾਸੀ, T E ਦੋ ਅੱਠ ਅੱਠ ਪਿੱਛੇ ਉਹਦਾ ਲਿਖਿਆ ਦਾ ਨਾਂ। ਤੇ ਬਹੁਤ ਹੀ ਇਹਦੀ ਜਿਹੜੀ ਇਹਦੀ ਸਾਂਭ ਸੰਭਾਲ ਕੀਤੀ ਗਈ ਆ ਵਧੀਆ ਤਰੀਕੇ ਨਾਲ। ਹਰ ਸਾਲ ਇਸ ਜਹਾਜ਼ ਨੂੰ ਵੀ ਜਿਹੜੀ ਉਹ ਸ਼ਰਧਾਂਜਲੀ ਦਿੰਦੇ ਨੇ, ਕਿਉਂਕਿ ਇਹਨੇ ਬੜਾ ਜ਼ਿਆਦਾ ਸਾਥ ਦਿੱਤਾ ਸੀ ਨਿਊਜ਼ੀਲੈਂਡ ਦਾ। ਅੱਜ ਇਹ Hamilton ਪਾਰਕ ਦੇ ਅੰਦਰ ਜਿਹੜਾ ਇੱਕ ਮਿਊਜ਼ੀਅਮ ਦੇ ਅੰਦਰ ਇਹਨੂੰ ਰੱਖਿਆ ਗਿਆ ਜੀ। ਇਹ ਆ ਜੀ ਆਰਟਿਲਰੀ ਗਨ ਐਮ ਕੇ ਥ੍ਰੀ, ਤੇ ਇਹਦਾ ਵਰਲਡ ਵਾਰ ਦੇ ਵਿੱਚ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਇਹਦਾ ਇਹ ਪਹਿਲੀ ਗਨ ਆ। ਤੇ ਇਹਦਾ ਜਿਹੜਾ ਆਪਾਂ ਵੇਖਦੇ ਆ ਕਿ ਇਹਦੀ ਜਿਹੜੀ ਦੂਰੀ ਸੀ ਵੀ ਕਿੰਨੀ ਦੂਰ ਤੱਕ ਮਾਰ ਕਰਦੀ ਆ, ਸੋਲਾਂ ਸੌ ਸੋਲਾਂ ਹਜ਼ਾਰ ਚਾਰ ਸੌ ਕਿਲੋਮੀਟਰ ਤੱਕ ਦੀ ਮਾਰ ਆ। ਇੱਕ ਮਿੰਟ 'ਚ ਤਿੰਨ ਗੋਲੇ ਸੁੱਟਦੀ ਆ, ਤੇ ਜਿਹੜੀ ਇਹਦੀ ਸਪੀਡ ਆ ਗੋਲੇ ਦੀ ਉਹ ਪੰਜ ਸੌ ਦਸ ਆ, ਠੀਕ ਆ ਜੀ। ਤੇ ਇਹਦਾ ਜਿਹੜਾ ਵਜਨ ਆ ਪੰਜ ਹਜ਼ਾਰ ਪੰਜ ਸੌ ਅੱਸੀ ਆ, ਤੇ ਗੋਲਾ ਜਿਹੜਾ ਇਹਦਾ ਭਾਰੀ ਹੁੰਦਾ ਸੀ ਇੱਕ ਸੌ ਚਾਲੀ ਕਿਲੋ ਦਾ ਇਹਦਾ ਗੋਲਾ ਬੰਬ ਹੁੰਦਾ ਸੀ ਜੀ। ਤੇ ਬਹੁਤ ਇਹਦਾ ਉਸ ਟਾਈਮ ਦੇ ਵਿੱਚ ਇਹਦਾ ਬੜਾ ਵੱਡਾ ਰੋਲ ਆ। ਅੱਜ ਇਹ ਵੀ ਜਿਹੜੀ Hamilton ਪਾਰਕ ਦੇ ਅੰਦਰ ਇੱਕ ਇਹਨੂੰ ਇੱਥੇ ਰੱਖਿਆ ਗਿਆ ਆ। ਇਧਰਲੇ ਪਾਸੇ ਪਲੇਨ ਆ ਤੇ ਇਧਰਲੇ ਪਾਸੇ ਇਹ ਗਨ ਆ। ਇਹ ਬੜਾ ਹੁਣ ਥੱਲੇ ਚੱਲੇ ਆ ਜੀ ਰੀਵਰ ਤੇ, ਆਜੋ ਤੁਹਾਨੂੰ ਨਾਲ ਨਾਲ ਰੀਵਰ ਵਿਖਾਉਂਦੇ ਆ ਕਿ ਜਿਹੜਾ ਥੱਲੇ ਰੀਵਰ ਆ, ਜਿਹੜੇ ਇੱਥੋਂ ਦੇ ਰਹਿਣ ਵਾਲੇ ਆ ਵਸਨੀਕ ਨੇ, ਤੁਹਾਨੂੰ ਅੱਗੇ ਵੀ ਦੱਸਿਆ, ਉਹ ਇੱਥੋਂ ਸੈਰ ਕਰਦੇ।
ਹਾਂਜੀ, ਆਪਾਂ
ਬਹੁਤ ਸੋਹਣਾ ਜਿਹੜੀ ਇਹ ਪਾਰਕ ਬਣੀ ਆ, ਦੋਵਾਂ ਪਾਸੇ ਥੱਲੇ ਇੱਕ ਸ਼ਿਪ ਵੀ ਆ, ਤੁਹਾਨੂੰ ਉਹ ਵੀ ਵਿਖਾਉਂਦੇ ਆ, ਉਹ ਵੀ ਬਹੁਤ ਸੋਹਣਾ ਆ। ਬੜੇ ਸੋਹਣੇ ਜਿਹੜੇ ਪੌਦੇ ਲੱਗੇ ਨੇ, ਥੱਲੇ ਛੋਟਾ ਜਿਹਾ ਪੁਲ ਬਣਿਆ ਆ, ਜਦੋਂ ਬਾਰਿਸ਼ ਆ ਜਾਂਦੀ ਆ ਉਹ ਜਿਹੜਾ ਪਾਣੀ ਸਾਰਾ ਉਹ ਥੱਲੇ ਚਲਾ ਜਾਂਦਾ ਇੱਥੋਂ। ਤੇ ਸਾਰਾ Hamilton ਦੀ ਜਿੰਨੇ ਜਾਣੇ ਵੀ Hamilton ਦੇ ਨੇ ਉਹ ਸਾਰੇ ਇੱਥੇ ਆ ਕੇ ਸੈਰ ਕਰਦੇ ਆ। ਆਜੋ, ਇਹ ਜਿਹੜਾ ਤੁਸੀਂ ਸ਼ਿਪ ਵੇਖਣ ਡਏ ਹੋ, ਇਹ ਅਠਾਰਾਂ ਸੌ ਚੌਂਹਠ ਦੇ ਵਿੱਚ ਯੂਕੇ ਤੋਂ ਇਹ ਪੂਰਾ ਸ਼ਿਪ ਭਰ ਕੇ ਆਇਆ ਸੀ। ਜਿੰਨੇ ਵੀ ਇੱਥੇ ਘਰ ਬਣਦੇ ਆ, ਕਾਰਪੈਂਟਰ, ਪੇਂਟਰ, ਮਕੈਨਿਕ, ਫਿਰ ਆਪਣਾ ਸ਼ੂ ਬਣਾਉਣ ਵਾਲੇ, ਇੱਥੇ ਇੱਕ ਟ੍ਰੇਨ ਤਿਆਰ ਕੀਤੀ ਗਈ ਇਸ ਜਗ੍ਹਾ ਤੇ। ਤੇ ਯੂਕੇ ਤੋਂ ਜਦੋਂ ਇਹ ਆਇਆ ਉੱਥੇ ਇੱਥੇ ਇੱਕ ਟ੍ਰੇਨ ਤਿਆਰ ਕੀਤੀ ਗਈ। ਇੱਥੋਂ ਆਕਲੈਂਡ ਜਾਣ 'ਚ ਇੱਕ ਘੰਟਾ ਲੱਗਦਾ ਏ, ਤੇ ਉਦੋਂ ਇੱਕ ਟ੍ਰੇਨ ਚਲਾਈ ਗਈ ਇੱਥੋਂ, ਜਿਹੜੀ ਉਹ ਟ੍ਰੇਨ ਸੀ ਉਹ ਛੇ ਘੰਟੇ 'ਚ ਆਕਲੈਂਡ ਪਹੁੰਚਦੀ ਸੀ। ਹੁਣ ਤੁਸੀਂ ਹਿਸਾਬ ਲਾ ਲਓ, ਆਪਾਂ ਗੱਡੀ ਤੇ ਚੱਲ ਜਾਈਦਾ ਇੱਕ ਘੰਟੇ 'ਚ। ਇਹ ਜਿਹੜਾ ਸਟੈਚੂ ਬਣਿਆ ਆ, ਇਹ ਇਸ ਬੰਦੇ ਦਾ ਬਣਿਆ ਆ ਜਿਹਨੇ ਇਹ ਸ਼ਿਪ ਤਿਆਰ ਕੀਤਾ ਸੀ। ਇਹ ਸ਼ਿਪ ਜਿਹੜਾ ਆ ਇਹ ਇਹ ਬਹੁਤ ਵੱਡਾ ਆ, ਇਹਨੂੰ ਹੱਲੇ ਵੀ ਇਸੇ ਉਸੇ ਤਰ੍ਹਾਂ ਸਾਂਭਿਆ ਗਿਆ, ਪਰ ਗਲ ਗਿਆ ਆ। ਪਰ ਆਉਣ ਵਾਲੀ ਪੀੜ੍ਹੀ ਜਿਹੜੀ ਆ ਇੱਥੋਂ ਦੇ ਨਿਊਜ਼ੀਲੈਂਡ ਜਿਹੜੇ ਵਾਸੀ ਨੇ, ਜਿਹੜੇ ਰਹਿੰਦੇ ਨੇ, ਉਹ ਜ਼ਰੂਰ ਆਣ ਕੇ ਇੱਥੇ ਨਾਲ ਆ ਰੀਵਰ ਆ, ਇਹ ਰੀਵਰ ਦੇ ਵਿੱਚ ਨਾਲ ਇੱਥੇ ਆਉਂਦਾ ਸੀ ਪਾਣੀ ਦੇ ਜ਼ਰੀਏ, ਕਿਉਂਕਿ ਸਾਧਨ ਕੋਈ ਨਹੀਂ ਸੀ ਉਦੋਂ, ਇਹ ਜਿਹੜਾ ਸਾਧਨ ਨਹੀਂ ਹੈਗਾ, ਪਰ ਇਹ ਇਸੇ ਸਾਧਨ ਤੇ ਜਿਹੜੇ ਇਹ ਇਹ ਇੱਥੇ ਪਹੁੰਚੇ ਸਾਰੇ, ਜਿੰਨੇ ਮਿਸਤਰੀ ਆ, ਜਿੰਨੇ ਸਾਰੇ ਬੰਦੇ ਇੱਥੇ ਇਹਦੇ ਇਹਦੇ ਜ਼ਰੀਏ ਪਹੁੰਚੇ। ਤੇ ਹੁਣ ਇੱਕ ਸਾਰੇ ਜਣੇ ਇਹਨੂੰ ਵੇਖਣ ਆਉਂਦੇ ਆ। ਤੁਸੀਂ ਵੀ ਜਦੋਂ ਗੇੜਾ ਲੱਗੇ ਜ਼ਰੂਰ Hamilton ਪਹੁੰਚਿਓ। ਇਹ ਬਹੁਤ ਵਧੀਆ ਵਧੀਆ ਜਿਹੜੀਆਂ ਚੀਜ਼ਾਂ ਇਹ Hamilton ਦੀ ਪਾਰਕ ਦੇ ਅੰਦਰ ਇੱਥੇ ਸਾਂਭੀਆਂ ਗਈਆਂ ਨੇ, ਤੇ ਤੁਸੀਂ ਆਣ ਕੇ ਵੇਖ ਸਕਦੇ ਹੋ।
ਇਹ ਤੁਸੀਂ ਜਿਹੜਾ ਬ੍ਰਿਜ ਬਣਿਆ ਵੇਖਣ ਡੇ ਹੋ, ਅਠਾਰਾਂ ਸੌ ਉਨਾਸੀ ਦੇ ਵਿੱਚ ਇਹ ਇੱਥੇ ਬਣਾਇਆ ਗਿਆ। ਇਹ ਬ੍ਰਿਜ Hamilton ਦੇ ਅੰਦਰ ਅੱਜ ਵੀ ਮੌਜੂਦ ਆ। ਇਹਦਾ ਇਤਿਹਾਸ ਆ ਬ੍ਰਿਜ ਦਾ ਕਿ ਇਹ ਉੱਦਾਂ ਦੀ ਉੱਦਾਂ ਹੀ ਆ, ਜਦੋਂ ਪਹਿਲਾਂ ਅਠਾਰਾਂ ਸੌ ਉਨਾਸੀ ਦੇ ਵਿੱਚ ਬਣਾਇਆ ਸੀ, ਅੱਜ ਵੀ ਉੱਦਾਂ ਹੀ ਆ ਮੌਜੂਦ ਏ ਬ੍ਰਿਜ। ਇਹਦੇ ਉੱਤੋਂ ਅੱਜ ਵੀ ਗੱਡੀਆਂ ਲੰਘਦੀਆਂ ਏ। ਅ, ਜਿਹੜਾ ਰਸਤਾ ਆ ਉਹ ਔਕਲੈਂਡ ਨੂੰ ਜਾਂਦਾ ਆ, ਮੇਨ ਸਿਟੀ ਨੂੰ ਜਾਂਦਾ ਆ, ਤੇ ਤੁਰ ਕੇ ਵੀ ਆਪਾਂ ਲੰਘ ਸਕਦੇ ਆ। ਉੱਤੇ ਖੜ੍ਹ ਕੇ ਕਈ ਵੇਖਦੇ ਵੀ ਆ, ਕਿਉਂਕਿ ਜਿਹੜਾ ਉਦੋਂ ਦਾ ਲੋਹਾ ਬੜਾ ਮਜ਼ਬੂਤ ਹੁੰਦਾ ਸੀ ਹਨਾ, ਵੀ ਕਿੰਨਾ ਪੱਕਾ ਵੇਖੋ, ਕਿੰਨਾ ਕਿੰਨਾ ਚਿਰ ਕੱਢ ਜਾਣਾ, ਕਿੰਨੀਆਂ ਕਿੰਨੀਆਂ ਸਦੀਆਂ ਲੰਘ ਜਾਣੀਆਂ ਹਨਾ। ਤੇ ਬਹੁਤ ਪੁਰਾਣੇ ਰੁੱਖ ਵੀ ਆ ਇੱਥੇ। ਤੇ ਪਰਲੀ ਸਾਈਡ ਤੇ ਜਿਹੜੀ ਅ, ਆਪਣੇ ਇੱਥੋਂ ਦੇ ਵਸਨੀਕ ਨੇ ਸੈਰ ਕਰਦੇ ਆ ਦੋਵਾਂ ਪਾਸੇ, ਤੇ ਪਾਣੀ ਦੇ ਅੰਦਰ ਜਾਂਦੇ ਨੇ, ਨਹਾਉਂਦੇ ਨੇ। ਬਹੁਤ ਵਧੀਆ ਜਿਹੜੀ ਇੱਥੇ ਬ- ਵਧੀਆ ਜਗ੍ਹਾ ਜਿਹੜੀ ਬਣੀ ਆ, ਇਹਦੇ ਅੰਦਰ ਕਿਸ਼ਤੀਆਂ ਚੱਲਦੀਆਂ ਨੇ। ਆਹ ਜਿਹੜੇ ਪਰਲੀ ਸਾਈਡ ਤੇ ਆ ਬ੍ਰਿਜ ਦੇ, ਇਹ ਮੋਹਰੀਆਂ ਦੇ ਨਿਸ਼ਾਨ ਬਣਾਏ ਗਏ ਆ। ਇਹ ਉਹ ਤੁਸੀਂ ਵੇਖ ਸਕਦੇ ਹੋ ਪਰਲੀ ਸਾਈਡ ਤੇ ਨਾ ਛੋਟਾ ਜਿਹਾ ਇੱਕ ਜਗ੍ਹਾ ਬਣਾਈ ਗਈ ਆ, ਮੋਹਰੀਆਂ ਦੇ ਜਿਹੜੇ ਨਿਸ਼ਾਨ ਨੇ ਉਹ ਬਣਾਏ ਗਏ ਆ। ਇਹ ਸਾਰਾ ਸ਼ਹਿਰ ਆ ਦੂਜੀ ਸਾਈਡ ਤੇ ਜਿਹੜਾ ਵੱਸਦਾ ਆ ਰੀਵਰ ਦੇ ਪਰਲੀ ਸਾਈਡ ਤੇ। ਬਹੁਤ ਡੂੰਘਾ ਜਿਹੜਾ ਰੀਵਰ ਆ ਇਹ ਹਨਾ, ਬੜਾ ਡੂੰਘਾ ਆ ਪਾਣੀ ਜਿਹੜਾ ਸ- ਮੀਂਹ ਦਾ ਜਿੰਨਾ ਵੀ ਇਹ ਬਾਰਾਂ ਮਹੀਨੇ ਜਿਹੜਾ ਇਹ ਇਸੇ ਤਰ੍ਹਾਂ ਵਗਦਾ ਰਹਿੰਦਾ ਆ। ਤੇ ਬੜੀ ਸੋਹਣੀ ਲੋਕੇਸ਼ਨ ਆ, ਬਹੁਤ ਸੋਹਣਾ ਲੱਗਦਾ ਤੇ ਆਣ ਕੇ ਆਪਾਂ ਇੱਥੇ ਬਹਿ ਸਕਦੇ ਹਾਂ ਪਰਿਵਾਰ ਦੇ ਨਾਲ। ਛੁੱਟੀਆਂ 'ਚ ਜਦੋਂ ਬੱਚੇ ਛੁੱਟੀਆਂ ਹੁੰਦੀਆਂ ਉਦੋਂ ਵੀ ਪਹੁੰਚਦੇ ਆ। ਨਾਲ ਝੂਲੇ ਵੀ ਲੱਗੇ ਆ ਪਾਰਕ 'ਚ। ਬਹੁਤ ਸੋਹਣੀ ਪਾਰਕ ਬਣੀ ਹੈ। ਜੇ ਤੁਸੀਂ ਆਓ ਤਾਂ ਜ਼ਰੂਰ ਇੱਥੋਂ Hamilton ਤੋਂ ਹੋ ਕੇ ਜਾਇਓ। ਇਹ ਜਿਹੜਾ ਰੀ- ਇੱਥੇ ਇੱਥੇ ਰੀਵਰ ਤੇ ਵੀ ਆਇਓ, ਇਸ ਪਾਰਕ 'ਚ ਵੀ ਆਇਓ। ਸਕਦੇ ਛੋਟੇ ਛੋਟੇ ਪੁਲ ਉੱਤੋਂ ਦੀ ਸਾਈਕਲ ਚਲਾਉਣ ਵਾਸਤੇ, ਤੁਰ ਕੇ ਜਾਣ ਨੂੰ। ਇਹ ਸਾਰੀ ਪਾਰਕ ਦਾ ਮੈਪ। ਤੇ ਹੁਣ ਆਪਾਂ ਇੱਧਰ ਨੂੰ ਚੱਲੇ ਹਾਂ। ਵੇਖੋ ਕਿੰਨੇ ਸੰਘਣੇ ਜਿਹੜੇ ਰੁੱਖ ਆ ਅੰਦਰ, ਬੜੇ ਸੰਘਣੇ ਰੁੱਖ ਆ। ਇਹਦੇ ਅੰਦਰ ਜਦੋਂ ਆਪਾਂ ਲੰਘਦੇ ਆ ਨਾ, ਉਦੋਂ ਬੜਾ ਆਨੰਦ ਆਉਂਦਾ, ਭਾਵੇਂ ਜਿੰਨਾ ਮਰਜ਼ੀ ਬਾਹਰ ਦਿਨ ਚੜ੍ਹਿਆ ਹੋਵੇ, ਪਰ ਇੱਥੇ ਜਿਹੜਾ ਉਹ ਥੋੜ੍ਹਾ ਹਨੇਰਾ, ਸ਼ਾਂਤੀ, ਠੰਡੇ ਠੰਡਾ, ਮਤਲਬ ਜਿੰਨੀ ਮਰਜ਼ੀ ਬਾਹਰ ਗਰਮੀ ਹੋਵੇ ਇੱਥੇ ਹਵਾ ਚੱਲਦੀ ਰਹਿੰਦੀ ਆ। ਐਂ ਅੱਗੇ ਸੰਘਣਾ ਜੰਗਲ ਆ ਜਾਂਦਾ, ਪਾਣੀ ਜਿਹੜਾ ਲਾਗੋਂ ਉਹ ਚੱਲਦਾ ਰਹਿੰਦਾ, ਪਾਣੀ ਵਗਦਾ ਰਹਿੰਦਾ ਥੋੜ੍ਹਾ ਥੋੜ੍ਹਾ। ਬਹੁਤ ਸੋਹਣਾ ਇੱਥੇ ਵਿਊ ਲੱਗਦਾ ਆਹ ਵਾਲਾ ਤੇ। ਆ ਤੁਸੀਂ ਅੱਗੇ ਜਦੋਂ ਆਪਾਂ ਅੱਗੇ ਜਾਣਾ ਨਾ, ਹੋਰ ਇੰਨੇ ਸੰਘਣੇ ਰੁੱਖ ਆ ਜਾਣੇ ਕਿ ਆਪਾਂ ਨੂੰ ਵਿੱਚੋਂ ਦੀ ਲੰਘਣਾ ਜਿਹੜਾ ਆ ਉਹ ਉਹ ਰਸਤਾ ਤੇ ਬਣਿਆ, ਪਰ ਫਿਰ ਵੀ ਜਦੋਂ ਬੰਦਾ ਕੋਈ ਨਵਾਂ ਆਉਂਦਾ ਡਰ ਜਾਂਦਾ ਵੀ ਇੰਨਾ ਹਨੇਰਾ ਹੋ ਗਿਆ। ਵੇਖੋ ਕਿੰਨੇ ਸੰਘਣੇ ਰੁੱਖ ਆ। ਬਹੁਤ ਸੋਹਣੀ ਪਾਰਕ ਆ, ਘੁੰਮਣ ਵਾਲੀ ਆ। ਪਰਿਵਾਰ ਨੂੰ ਲੈ ਕੇ ਆਓ, ਬੱਚਿਆਂ ਨੂੰ ਲੈ ਕੇ ਆਓ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਹਨਾ। ਅੱਗੇ ਛੋਟਾ ਜਿਹਾ ਪੁਲ ਵੀ ਬਣਿਆ ਇੱਕ। ਆਹ ਕਿੰਨਾ ਪਿਆਰਾ ਪੁਲ ਆ। ਆਹ ਵੇਖੋ ਪੈਦਲ ਜਾਣ ਨੂੰ ਉੱਪਰ, ਇਹਦੇ ਆਪਾਂ ਉੱਪਰ ਖਲੋ ਸਕਦੇ ਇੱਦਾਂ, ਦੂਜੇ ਪਾਸੇ ਨੂੰ ਰਸਤਾ ਚਲਾ ਜਾਂਦਾ। ਆ ਪਾਣੀ ਦੀ ਆਵਾਜ਼ ਆ ਰਹੀ ਨਾਲ ਥੱਲੇ ਥੋੜ੍ਹੀ ਥੋੜ੍ਹੀ। ਇੱਧਰ ਨੂੰ ਆਪਾਂ ਆਹ ਵੇਖੋ ਚਾਨਣ ਹੋ ਗਿਆ, ਇੱਧਰੋਂ ਦੀ ਆਪਾਂ ਬਾਹਰ ਆ ਗਏ ਹਾਂ। ਵੀ ਇੱਕ ਮਿੰਟ ਦਾ ਰਸਤਾ ਹੈ ਪੈਦਲ ਇਹਦੇ ਅੰਦਰ ਜਿਹੜਾ ਇਹ ਇਹ ਬੜਾ ਆਨੰਦ ਆਉਂਦਾ। ਇੱਥੇ ਆਪਾਂ ਖੜ੍ਹ ਸਕਦੇ, ਖਲੋ ਸਕਦੇ ਹਾਂ। ਇੱਧਰ ਚੇਅਰਾਂ ਲੱਗੀਆਂ ਨੇ, ਚਿੜੀਆਂ ਪੰਛੀ ਬਹੁਤ ਸੋਹਣੇ ਆ ਨਿੱਕੇ ਨਿੱਕੇ। ਆਹ ਵੇਖੋ ਚਿੜੀ ਤੁਸੀਂ ਵੇਖ ਸਕਦੇ ਹੋ, ਜਿਹੜੀਆਂ ਆਪਾਂ ਕਦੀ ਵੇਖੀਆਂ ਨਹੀਂ ਉਹ ਵੀ ਇੱਥੇ ਹੈਗੀਆਂ ਨੇ।